Aamir Khan ਦੀ ਇੱਕ ਮੂਵੀ ਆਈ ਸੀ three Idiots, ਉਹਦਾ ਇਹ ਸੀਨ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਊਗਾ।
वैसे तुम्हारा असली नाम क्या है?
ਫੁਨਸੁਕ ਵਾਂਗੜੂ। ਵਾਂਗੜੂ।
ਇਹ ਕੈਰੈਕਟਰ ਇਨਸਪਾਇਰ ਹੋਇਆ ਸੀ Sonam Wangchuk ਨਾਮ ਦੇ ਬੰਦੇ ਤੋਂ, ਜੋ ਅਸਲ ਜ਼ਿੰਦਗੀ 'ਚ ਵੀ ਓਨੇ ਹੀ ਸਮਾਰਟ ਆ ਜਿੰਨੇ ਫਿਲਮ 'ਚ Aamir Khan ਸੀ। ਹੁਣ ਇਹੋ ਜਿਹਾ ਕੀ ਹੁੰਦਾ ਕਿ ਇੰਨੇ ਸਮਾਰਟ ਤੇ ਇਨੋਵੇਟਿਵ ਬੰਦੇ ਨੂੰ ਮੋਦੀ ਤੇ ਬੀਜੇਪੀ ਦੀ ਸਰਕਾਰ ਜੇਲ੍ਹ 'ਚ ਸੁੱਟ ਦਿੰਦੀ ਆ? ਵੀਡੀਓ ਐਂਡ ਤੱਕ ਵੇਖਿਓ, ਆਪਣੇ ਡੈਮੋਕ੍ਰੈਟਿਕ ਰਾਈਟਸ ਨੂੰ ਲੈ ਕੇ ਬਹੁਤ ਇੰਪੋਰਟੈਂਟ ਵੀਡੀਓ ਆ ਇਹ। ਦਸ ਸਤੰਬਰ ਨੂੰ Sonam Wangchuk Leh ਵਿੱਚ ਭੁੱਖ ਹੜਤਾਲ ਤੇ ਬੈਠ ਜਾਂਦੇ ਆ, ਜੋ ਚੌਦਾਂ ਤੋਂ ਪੰਦਰਾਂ ਦਿਨ ਚੱਲਦੀ ਆ। ਹੁਣ ਇਹਨਾਂ ਦੀਆਂ ਮੰਗਾਂ ਕੀ ਸੀ? ਕਿ ਸਾਨੂੰ ਆਪਣੀ ਸਟੇਟਹੁੱਡ ਮਿਲੇ, ਕਿ ਸਾਨੂੰ ਆਪਣਾ ਰਾਜ ਮਿਲੇ, ਸਾਡੀ ਆਪਣੀ ਵਿਧਾਨ ਸਭਾ ਹੋਵੇ ਤੇ ਸਾਡੇ ਆਪ ਦੇ ਏਰੀਏ ਦੇ ਮੰਤਰੀ ਤੇ ਮੁੱਖ ਮੰਤਰੀ ਹੋਣ। ਇਹਨਾਂ ਦੀ ਇੱਕ ਸਿੱਧੀ ਜੀ ਮੰਗ ਸੀ ਕਿ ਜਿਹੜੇ ਸਾਡੇ ਫੈਸਲੇ ਆ ਉਹ ਅਸੀਂ ਆਪ ਕਰੀਏ ਤੇ ਇਹ ਸਾਰੇ ਫੈਸਲੇ ਦਿੱਲੀ ਤੋਂ ਨਾ ਬਣ ਕੇ ਆਉਣ। ਸੋ ਬੇਸਿਕਲੀ ਇਹਨਾਂ ਨੇ Leh ਲਦਾਖ ਤੇ ਸੈਂਟਰ ਦੀ ਸਰਕਾਰ ਦੀ ਪਕੜ ਘੱਟ ਕਰਨੀ ਸੀ। ਚੌਦਾਂ ਤੋਂ ਪੰਦਰਾਂ ਦਿਨ ਇਹ ਧਰਨਾ ਸ਼ਾਂਤਮਈ ਤਰੀਕੇ ਨਾਲ ਚੱਲਦਾ, ਪਰ ਛੱਬੀ ਸਤੰਬਰ ਨੂੰ ਆ ਕੇ Leh ਵਿੱਚ ਦੰਗੇ ਹੋਣੇ ਸ਼ੁਰੂ ਹੋ ਜਾਂਦੇ ਆ, ਜਿੱਥੇ ਬੀਜੇਪੀ ਦੇ ਕਈ ਦਫ਼ਤਰ ਸਾੜੇ ਜਾਂਦੇ ਆ ਤੇ ਪੁਲਿਸ ਵਾਲੀਆਂ ਗੱਡੀਆਂ ਨੂੰ ਅੱਗ ਲਾਈ ਜਾਂਦੀ ਆ, ਤੇ ਜਿਹਦੇ ਰਿਸਪਾਂਸ 'ਚ ਪੁਲਿਸ ਵੱਲੋਂ ਓਪਨ ਫਾਇਰ ਹੁੰਦੀ ਆ ਤੇ ਉਹਦੇ 'ਚ ਚਾਰ ਲੋਕ ਮਰ ਜਾਂਦੇ ਆ ਤੇ ਪੁਲਿਸ ਆ ਕੇ ਅਰੈਸਟ ਕਰ ਲੈਂਦੀ ਆ Sonam Wangchuk ਨੂੰ ਕਿ ਇਹ ਸਾਰਾ ਕੁਝ ਇਹਨਾਂ ਦੇ ਭੜਕਾਊ ਭਾਸ਼ਣਾਂ ਕਰਕੇ ਹੋਇਆ। ਤੇ ਫਿਰ ਉਹੀ ਬੀਜੇਪੀ ਦੇ ਪੁਰਾਣੇ ਤੌਰ ਤਰੀਕੇ, ਐਨਐਸਏ ਦਾ ਪਰਚਾ ਕਰ ਦਿੰਦੇ ਆ Sonam Wangchuk ਤੇ, ਤੇ ਫਿਰ ਐਂਟਰੀ ਹੁੰਦੀ ਆ ਇਹਨਾਂ ਦੇ ਵਿਕਾਊ ਮੀਡੀਏ ਦੀ ਤੇ ਸੋਸ਼ਲ ਮੀਡੀਆ ਦੇ ਪੇਜਾਂ ਦੀ, ਜੋ ਟੇਪ ਰਿਕਾਰਡਰ ਵਾਂਗੂ ਇੱਕ ਹੀ ਗੱਲ ਰਿਪੀਟ ਕਰਨੀ ਸ਼ੁਰੂ ਕਰ ਦਿੰਦਾ ਕਿ Sonam Wangchuk ਇੱਕ ਡੀਪ ਸਟੇਟ ਦਾ ਬੰਦਾ ਸੀ, ਕਿ ਜੀ ਇਹ ਤਾਂ ਇੱਕ ਐਂਟੀ ਨੈਸ਼ਨਲ ਸੀ, ਇਹਦੀ ਫੰਡਿੰਗ ਪਾਕਿਸਤਾਨ ਤੋਂ ਆਉਂਦੀ ਸੀ। ਬਿਨਾਂ ਕਿਸੇ ਪ੍ਰੂਫ ਤੋਂ ਬੇਵਜ੍ਹਾ ਬਲੇਮ ਕਰਕੇ ਇਸ ਬੰਦੇ ਨੂੰ ਜੇਲ੍ਹ 'ਚ ਸਿੱਟਿਆ ਗਿਆ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਕੋਈ ਆਪਦੇ ਹੱਕਾਂ ਦੀ ਗੱਲ ਕਰਦਾ ਹੋਵੇ ਤੇ ਉਹਨੂੰ ਐਂਟੀ ਨੈਸ਼ਨਲ ਕਹਿ ਕੇ ਜੇਲ੍ਹ 'ਚ ਸਿੱਟਤਾ ਹੋਵੇ। Sonam Wangchuk ਬੱਚਿਆਂ ਵਾਸਤੇ ਸੈਕਮੋਲ ਨਾਮ ਦੀ ਇੱਕ ਐਨਜੀਓ ਚਲਾ ਰਹੇ ਸੀ। ਸਰਕਾਰ ਨੇ ਉਸ ਐਨਜੀਓ ਦਾ ਐਫਸੀਆਰਏ ਲਾਇਸੈਂਸ ਵੀ ਕੈਂਸਲ ਕਰਤਾ। Sonam Wangchuk ਦੇ ਪਾਕਿਸਤਾਨ ਨਾਲ ਲਿੰਕ ਦਿਖਾ ਕੇ ਉਹਨਾਂ ਨੂੰ ਲਦਾਖ ਤੋਂ ਦੂਰ ਜੋਧਪੁਰ ਜੇਲ੍ਹ ਭੇਜਿਆ ਗਿਆ। ਆਪਾਂ ਨੂੰ ਬਹੁਤ ਘੱਟ ਚਾਂਸ ਮਿਲਦੇ ਆ ਕਿਸੇ ਸੱਚੇ ਬੰਦੇ ਦੀ ਸਪੋਰਟ ਕਰਨ ਦੇ, ਤਾਂ ਕਰਕੇ ਕਮੈਂਟਾਂ 'ਚ ਵੀ ਸਪੋਰਟ Sonam Wangchuk ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਉਹਨਾਂ ਦੀ ਸਟੋਰੀ ਨਾਲ ਅਵੇਅਰ ਹੋਣ।